ਜਦੋਂ ਤੁਸੀਂ ਬੱਚੇ ਲੈਣੇ ਨੇ, ਟਾਈਮ ਦਾ ਵੀ ਖਿਆਲ ਰੱਖਣਾ ਹੈ। ਕਦੇ ਵੀ ਬੱਚੇ ਜ਼ਿਆਦਾ ਠੰਡ 'ਚ ਨਹੀਂ ਲੈਣੇ, ਜ਼ਿਆਦਾ ਗਰਮੀ 'ਚ ਨਹੀਂ ਲੈਣੇ। ਜੇ ਤੁਹਾਡਾ ਬਰੀਡਰ ਤੇ ਬੱਕਰੀਆਂ ਅਲੱਗ ਹੋਣਗੀਆਂ, ਤੁਹਾਡਾ ਕੰਟਰੋਲ ਤੁਹਾਡੇ ਹੱਥ 'ਚ ਹੈ ਵੀ ਮੈਂ ਬੱਚੇ ਕਦੋਂ ਲੈਣੇ ਨੇ। ਹੀਟ 'ਚ ਆਉਂਦੀ ਹੈ, ਉਦੋਂ ਤੁਸੀਂ ਉਹਨੂੰ ਬੱਕਰੀ ਨੂੰ ਬਰੀਡਰ ਦੇ ਕੋਲ ਛੱਡਣਾ, ਉਦੋਂ ਕ੍ਰਾਸ ਹੋਵੇ, ਨਹੀਂ ਅਲੱਗ ਰੱਖਣੇ ਨੇ। ਬੱਕਰੀ ਸੂਣ ਨੂੰ ਲੈਂਦੀ ਹੈ ਪੰਜ ਮਹੀਨੇ ਤੇ ਪੰਜ ਦਿਨ ਗੱਭਣ ਹੋਣ ਤੋਂ ਬਾਅਦ। ਇੱਕ ਨੰਬਰ ਖਾਨਾ ਆਪਣਾ ਹੋ ਗਿਆ ਬਰੀਡਰ ਦਾ। ਤੁਸੀਂ ਆਪਣਾ ਬਰੀਡਰ, ਤੁਹਾਡੇ ਕੋਲ ਤੁਹਾਡੇ ਕੋਲ ਦਸ ਬਰੀਡਰ ਨੇ, ਤਿੰਨ ਬੱਕਰੀਆਂ ਨੇ, ਸੌ ਬੱਕਰੀਆਂ ਨੇ। ਬਰੀਡਰ ਬੱਕਰੀ ਤੋਂ ਅਲੱਗ ਰੱਖਣਾ ਹੈ, ਚਾਹੇ ਕੁਝ ਹੋ ਜਾਵੇ। ਉਹਦੇ ਪਿੱਛੇ ਦੋ ਤਿੰਨ ਰੀਜ਼ਨ ਨੇ, ਮੈਂ ਨਾਲ ਨਾਲ ਉਹ ਵੀ ਦੱਸੀ ਜਾਣਾ ਤੁਹਾਨੂੰ। ਬਰੀਡਰ ਨੇ ਬੱਕਰੀ ਦੇ ਨਾਲ ਰਹੂਗਾ, ਇਨ ਬਰੀਡਿੰਗ ਦੀ ਜਿਹੜੀ ਡਾਕਟਰ ਸਾਹਿਬ ਨੇ ਗੱਲ ਕੀਤੀ ਸੀਗੀ, ਉਹਦੇ ਚਾਂਸ ਬਹੁਤ ਜ਼ਿਆਦਾ। ਤੁਸੀਂ ਤਾਂ ਸਾਰਾ ਦਿਨ ਨਹੀਂ ਤਾਂ ਉਹੀ ਝਾਕਦੇ ਰਹੋਗੇ ਕਿਤੇ ਕੋਈ ਕ੍ਰਾਸ ਨਾ ਹੋ ਜੇ। ਦੂਜੀ ਗੱਲ ਇਹ ਹੈ, ਤੁਹਾਨੂੰ ਵੀ ਕਦੋਂ ਬੱਕਰੀ ਸਾਡੀ ਕ੍ਰਾਸ ਹੋਈ ਹੈ, ਕਦੋਂ ਨਹੀਂ ਹੋਈ, ਕੀ ਰਿਕਾਰਡ ਵੀ ਸੂਣਾ। ਠੀਕ ਹੈ ਜੀ। ਜਦੋਂ ਬੱਕਰੀ ਹੀਟ ਚ ਆਉਂਦੀ ਹੈ, ਉਦੋਂ ਤੁਸੀਂ ਉਹਨੂੰ ਬੱਕਰੀ ਨੂੰ ਬਰੀਡਰ ਦੇ ਕੋਲ ਛੱਡਣਾ, ਉਦੋਂ ਕ੍ਰਾਸ ਹੋਵੇ, ਨਹੀਂ ਅਲੱਗ ਰੱਖਣੇ ਨੇ। ਬਰੀਡਰ ਨੇ ਨਾ ਤਾਂ ਬੱਕਰੀ ਨੂੰ ਖਾਣ ਦੇਣਾ ਜਿੰਨਾ ਚਿਰ ਨਾਲ ਰਹੂਗਾ। ਤੁਹਾਡੇ ਜਾਨਵਰ ਵੀ ਕਮਜ਼ੋਰ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਮੇਰੀ ਬੱਕਰੀ ਕਦੋਂ ਗੱਭਣ ਹੋਈ ਹੈ। ਬਹੁਤ ਜ਼ਰੂਰੀ ਹੈ ਅਲੱਗ ਰੱਖਣਾ, ਠੀਕ ਹੈ ਵੀਰੇ। ਤੁਹਾਨੂੰ ਇਹ ਨਹੀਂ ਪਤਾ ਜੇ ਮੰਨ ਲਓ ਪੰਜ ਬਰੀਡਰ ਹੈ ਮੇਰੇ ਕੋਲ ਇੱਥੇ ਅੱਜ, ਵੀ ਪੰਜ ਨੇ ਮੇਰੀ ਕਿਹੜੀ ਬੱਕਰੀ ਕਿਹੜੇ ਬਰੀਡਰ ਨੇ ਕ੍ਰਾਸ ਕਰਤੀ, ਮੈਂ ਤੁਹਾਨੂੰ ਕੀ ਵੇਚੂੰਗਾ ਅੱਗੇ ਆ ਕੇ, ਮੇਰਾ ਕੀ ਰਿਕਾਰਡ ਰਹੂਗਾ, ਮੈਂ ਕੀ ਕਹੂੰਗਾ ਵੀ ਆ ਕਿਹਦਾ ਬੱਚਾ ਹੈ। ਉਹਦੇ ਲਈ ਜ਼ਰੂਰੀ ਹੈ ਅਲੱਗ-ਅਲੱਗ ਰੱਖਣਾ, ਤੁਹਾਡੀ ਮਰਜ਼ੀ ਤੇ ਡਿਪੈਂਡ ਕਰਦਾ। ਨਾਲੇ ਦੂਜੀ ਗੱਲ ਹੋਰ ਹੈ, ਜਦੋਂ ਤੁਸੀਂ ਬੱਚੇ ਲੈਣੇ ਨੇ, ਟਾਈਮ ਦਾ ਵੀ ਖਿਆਲ ਰੱਖਣਾ ਹੈ। ਕਦੇ ਵੀ ਬੱਚੇ ਜ਼ਿਆਦਾ ਠੰਡ 'ਚ ਨਹੀਂ ਲੈਣੇ, ਜ਼ਿਆਦਾ ਗਰਮੀ 'ਚ ਨਹੀਂ ਲੈਣੇ। ਜੇ ਤੁਹਾਡਾ ਬਰੀਡਰ ਤੇ ਬੱਕਰੀਆਂ ਅਲੱਗ ਹੋਣਗੀਆਂ, ਤੁਹਾਡਾ ਕੰਟਰੋਲ ਤੁਹਾਡੇ ਹੱਥ 'ਚ ਹੈ ਵੀ ਮੈਂ ਬੱਚੇ ਕਦੋਂ ਲੈਣੇ ਨੇ। ਜੇ ਇੱਕ ਦੋ ਹੀਟਾਂ ਮਿਸ ਵੀ ਕਰਾਉਣੀਆਂ ਪੈ ਜਾਣ, ਕਰਾ ਦਿਓ, ਤਾਂ ਕਿ ਜ਼ਿਆਦਾ ਜਨਵਰੀ ਫਰਵਰੀ 'ਚ ਬੱਚੇ ਨਾ ਹੋਣ, ਤੁਹਾਨੂੰ ਸਾਂਭਣੇ ਸੌਖੇ ਨੇ, ਤੁਹਾਡੇ ਬੱਚੇ ਮਰਨੇ ਘੱਟ ਮਰਨਗੇ। ਆਈ ਜੂਨ ਜੁਲਾਈ 'ਚ ਜਿਹੜਾ ਗਰਮੀ ਪੈਂਦੀ ਹੈ, ਉਹਦੇ 'ਚ ਅਵੋਇਡ ਕਰੋ, ਬੱਚੇ ਨਾ ਹੋਣ। ਬੱਕਰੀ ਸੂਣ ਨੂੰ ਲੈਂਦੀ ਹੈ ਪੰਜ ਮਹੀਨੇ ਤੇ ਪੰਜ ਦਿਨ ਗੱਭਣ ਹੋਣ ਤੋਂ ਬਾਅਦ, ਠੀਕ ਹੈ ਜੀ।
ਪੰਜ ਮਹੀਨੇ ਪੰਜ ਨੂੰ ਤੁਸੀਂ ਕੈਲਕੂਲੇਟ ਕਰ ਸਕਦੇ ਹੋ ਕਿ ਮੈਂ ਅੱਜ ਮੇਰੀ ਬੱਕਰੀ ਗੱਭਣ ਹੋ ਰਹੀ ਹੈ ਨਾ ਕਿੱਦਣ ਸੂਣਾ। ਤੁਹਾਨੂੰ ਰਾਤਾਂ ਹਫਤਾ ਹਫਤਾ ਪਹਿਲਾਂ ਝਾਕਣ ਦੀ ਲੋੜ ਨਹੀਂਗੀ। ਤੁਹਾਨੂੰ ਪਤਾ ਹੋਵੇ ਨਾ ਵੀ ਮੇਰੀ ਬੱਕਰੀ ਨੇ ਅੱਜ ਫਲਾਣੀ ਡੇਟ ਨੂੰ ਸੂਣਾ, ਤੁਸੀਂ ਇੱਕੋ ਰਾਤ ਝਾਕਣੀ ਹੈ, ਹਫਤਾ ਪਹਿਲਾਂ ਤੁੱਕੇ ਨਹੀਂ ਲਾਉਣੇ ਹੈਗੇ। ਉਹ ਰਿਕਾਰਡ ਰੱਖਣਾ ਜ਼ਰੂਰੀ ਹੈ। ਸਮਝੀ ਗੱਲ ਮੇਰੀ? ਸੋ ਆਪਾਂ ਨੇ ਬਰੀਡਰ ਅਲੱਗ ਕਰਤਾ ਪਹਿਲਾਂ। ਇੱਥੇ ਰੱਖੋ ਜੀ ਆਪਣੀਆਂ ਫੀਮੇਲ ਬੱਕਰੀਆਂ। ਇਹ ਜਿਹੜੇ ਦੂਜੀਆਂ ਨੇ ਫੀਮੇਲ, ਉਹ ਰੱਖਣੀਆਂ ਨੇ ਜਿਹੜੀਆਂ ਆਪਾਂ ਨੇ ਥੋੜੇ ਟਾਈਮ 'ਚ ਹੀਟ 'ਚ ਲਿਆਉਣੀਆਂ ਨੇ, ਪ੍ਰੈਗਨੈਂਟ ਕਰਾਉਣ ਲਈ ਰੱਖਣੀਆਂ ਨੇ। ਸ਼ਾਇਦ ਤੁਹਾਨੂੰ ਪਤਾ ਜਾਂ ਨਹੀਂ ਪਤਾ, ਬੱਕਰੇ ਦੇ ਕੰਨ ਤੇ ਸਿੰਗਾਂ ਦੇ ਵਿੱਚੋਂ ਇੱਕ ਸਮੈਲ ਆਉਂਦੀ ਹੈ ਜਿਹੜੀ ਕਿ ਬੱਕਰੀ ਨੂੰ ਹੀਟ 'ਚ ਲਿਆਉਣ 'ਚ ਮਦਦ ਕਰਦੀ ਹੈ। ਠੀਕ ਹੈ ਵੀਰੇ? ਉਹ ਮੈਂ ਤਾਂ ਰੱਖ ਰਿਹਾ ਪੱਠਾਂ ਨਾਲ ਇਹਦੇ ਵੀ ਬੱਕਰੀਆਂ ਹੀਟ 'ਚ ਆ ਜਾਣ ਜਲਦੀ, ਉਹਦੀ ਸਮੈਲ ਉਹਨੂੰ ਜਲਦੀ ਮਿਲਦੀ ਰਹੇ। ਠੀਕ ਹੈ? ਇਹਦੇ ਤੁਹਾਡੀਆਂ ਹੋ ਗਈਆਂ ਮੰਨ ਲਓ ਪ੍ਰੈਗਨੈਂਟ ਨੇ, ਉਹਨੂੰ ਸੱਟ ਫੇਟ ਤੋਂ ਬਚਾਉਣਾ ਹੈ। ਇੱਕ ਗੱਲ ਹੋਰ ਦੇਖਿਓ ਤੁਸੀਂ, ਜਿਹੜੀ ਬੱਕਰੀ ਪ੍ਰੈਗਨੈਂਟ ਹੋਊਗੀ, ਬੱਚੇ ਦੇਣ ਵਾਲੀ ਹੋਊਗੀ, ਦੂਜੀ ਬੱਕਰੀ ਨੂੰ ਨਹੀਂ ਮਾਰਦੀ, ਉਹ ਸਿਆਣੀਆਂ ਹੋ ਜਾਂਦੀਆਂ ਨੇ, ਬਹੁਤ ਸਿਆਣਾ ਜਾਨਵਰ ਹੈ। ਜਿਹੜੀਆਂ ਪੱਠਾਂ ਨੇ ਉਹੀ ਜ਼ਿਆਦਾ ਟੱਕਰਾਂ ਮਾਰਦੀਆਂ ਨੇ। ਠੀਕ ਹੈ ਨਾ? ਇਹ ਆਪਾਂ ਨੇ ਇਕੱਠੀਆਂ ਕਰ ਦੇਣੀਆਂ ਇੱਕ ਪਾਸੇ ਤਾਂ ਕਿ ਸੇਫ ਰਹਿਣ, ਕੋਈ ਸੱਟ ਫੇਟ ਨਾ ਲੱਗੇ, ਉਹਨਾਂ ਦੇ ਬੱਚੇ ਬਚੇ ਰਹਿਣ। ਤੁਹਾਡੀ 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 ਆਪਣੀ ਚੀਜ਼ ਹੈ, ਤੁਹਾਡੀ ਕਮਾਈ ਹੈ।